ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ ਸੱਤ ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਕਹਿੰਦੇ ਪੰਜਾਬੀ ਨਾਵਲ ਦੇ ਇਤਿਹਾਸ ਵਿੱਚ ਜਿੰਨੀ ਗੰਭੀਰ ਚਰਚਾ ਗੁਰਦਿਆਲ ਸਿੰਘ ਦੇ ਨਾਵਲ ਮੜ੍ਹੀ ਦਾ ਦੀਵਾ ਤੇ ਹੋਈ ਹੈ, ਉਨੀ ਸ਼ਾਇਦ ਹੋਰ ਕਿਸੇ ਵੀ ਨਾਵਲ ਤੇ ਨਹੀਂ ਹੋਈਗੀ। ਤੇ ਇਹ ਨਾਵਲ ਲਗਭਗ ਅੱਠ ਭਾਸ਼ਾਵਾਂ ਦੇ ਵਿੱਚ ਹੁਣ ਤੱਕ ਅਨੁਵਾਦ ਹੋ ਚੁੱਕਿਆ ਤੇ ਆਪਾਂ ਇਹ ਨਾਵਲ ਤੁਹਾਡੇ ਨਾਲ ਲੜੀਵਾਰ ਸਾਂਝਾ ਕਰ ਰਹੇ ਹਾਂ ਤੇ ਅੱਜ ਆਪਾਂ ਤੁਹਾਡੇ ਨਾਲ ਹਾਜ਼ਰ ਹਾਂ ਇਸ ਦਾ ਭਾਗ ਅੱਠਵਾਂ ਲੈ ਕੇ। ਸਾਰਾ ਦਿਨ ਜਗਸੀਰ ਘਰ ਹੀ ਪਿਆ ਰਿਹਾ, ਪਰ ਦਿਨ ਦੇ ਛਪਾ ਨਾਲ ਉੱਠ ਕੇ ਬਾਹਰ ਨੂੰ ਤੁਰ ਪਿਆ। ਪਿੰਡੋਂ ਨਿਕਲਦਿਆਂ ਉਹਨੂੰ ਮੰਡੀਓਂ ਆਉਂਦਾ ਭੰਤਾ ਟੱਕਰਿਆ। ਜਗਸੀਰ ਉਹਦੇ ਵੱਲ ਝਾਕਣ ਸਾਰ ਕੁਝ ਠਠੰਬਰ ਗਿਆ। ਫੇਰ ਨਾਲ ਦੀ ਨਾਲ ਉਹਨੂੰ ਭੰਤੇ ਦੇ ਉਹਦੇ ਵੱਲ ਰਵੱਈਏ ਦਾ ਖਿਆਲ ਆਇਆ ਤੇ ਉਹਦੀਆਂ ਅੱਖਾਂ ਭਖਣ ਲੱਗ ਪਈਆਂ, ਪਰ ਨੀਵੀਂ ਪਾ ਕੇ ਉਹ ਸਿੱਧਾ ਤੁਰਿਆ ਗਿਆ। ਪਛਾਂ ਮੁੜ ਕੇ ਉਸ ਭੰਤੇ ਵੱਲ ਨਾ ਤੱਕਿਆ। ਭੰਤੇ ਨੇ ਜਗਸੀਰ ਦੀ ਕੁੱਬੀ ਹੁੰਦੀ ਜਾਂਦੀ ਪਿੱਠ ਵੱਲ ਰਤਾ ਗੌਰ ਨਾਲ ਜਾਚਿਆ ਤੇ ਵਿਅੰਗ ਨਾਲ ਮੁਸਕਰਾ ਕੇ ਮੂੰਹ ਵਿੱਚ ਬੋਲਿਆ, ਜਾਂਦਾ ਹੈ ਬਈ ਬਾਹੀਏ ਵਾਲਾ ਬਿਸਵੇਦਾਰ ਆਪਦੀ ਜਾਇਦਾਦ ਦੀ ਖਬਰਸਾਰ ਲੈਣ। ਜਗਸੀਰ ਨੂੰ ਭੰਤੇ ਦੀ ਆਖੀ ਗੱਲ ਬਿਲਕੁਲ ਨਹੀਂ ਸੀ ਸੁਣੀ। ਉਹ ਆਪਣੀ ਚਾਲੇ ਪਿੱਠ ਪਿੱਛੇ ਹੱਥਾਂ ਦੀ ਕੰਘੀ ਪਾਈ ਤੁਰਿਆ ਗਿਆ, ਪਰ ਉਹਨੂੰ ਭੰਤੇ ਦੀਆਂ ਉਸ ਵੱਲ ਘੂਰਦੀਆਂ ਅੱਖਾਂ ਆਪਣੇ ਮਨ ਦੀਆਂ ਅੱਖਾਂ ਨਾਲ ਪ੍ਰਤੱਖ ਦਿਸਦੀਆਂ ਸਨ ਤੇ ਉਹਨਾਂ ਦੀ ਚੁੱਭਵੀਂ ਤੱਕਣੀ ਨਾਲ ਉਹ ਆਪਣੀ ਪਿੱਠ ਵਿੱਚੋਂ ਸੇਕ ਨਿਕਲਦਾ ਤੇ ਸਾਰੇ ਸਰੀਰ ਵਿੱਚ ਕੁਝ ਖਿੱਲਰਦਾ ਅਨੁਭਵ ਕਰ ਰਿਹਾ ਸੀ। ਜਗਸੀਰ ਨੂੰ ਖੇਤੋਂ ਉਰੇ ਹੀ ਖਾਸਾ ਹਨੇਰਾ ਹੋ ਗਿਆ। ਹਨੇਰੇ ਵਿੱਚ ਰੁੱਖਾਂ ਤੇ ਝਾੜਾਂ ਦੀਆਂ ਸ਼ਕਲਾਂ ਬੜੀਆਂ ਡਰਾਉਣੀਆਂ ਜਿਹੀਆਂ ਲੱਗਦੀਆਂ ਸਨ। ਪਈ ਦੇ ਦੋਹੀਂ ਪਾਸੀਂ ਉੱਚੀਆਂ ਭੜੀਆਂ ਉੱਤੇ ਗੱਡੀਆਂ ਮੋੜੀਆਂ ਦੇ ਡੱਕਿਆਂ ਦੀਆਂ ਨੋਕਾਂ ਵਿੱਚ ਤਾਰੇ ਵਿੰਨੇ ਹੋਏ ਜਾਪਦੇ ਸਨ। ਅੱਗੇ ਕਈ ਵਾਰ ਜਗਸੀਰ ਜਦੋਂ ਹਨੇਰੀ ਰਾਤ ਵਿੱਚ ਪਾਣੀ ਲਾਉਣ ਜਾਂਦਾ ਤਾਂ ਇਹ ਦ੍ਰਿਸ਼ ਉਹਨੂੰ ਬੜਾ ਸੋਹਣਾ ਲੱਗਦਾ ਤੇ ਜਵਾਨੀ ਬਾਰੇ ਇੱਕ ਦੋ ਵਾਰੀ ਤਾਂ ਦੂਰੋਂ ਭੱਜ ਕੇ ਉਹ ਪੰਜ ਪੰਜ ਹੱਥਾਂ ਦੀਆਂ ਉੱਚੀਆਂ ਭੜੀਆਂ ਉੱਤੇ ਚੜ੍ਹਿਆ ਵੀ ਸੀ ਤੇ ਮੋੜਿਆਂ ਦੇ ਸਿਖਰਲੇ ਡੱਕੇ ਉਹਨੇ ਸ਼ਰਤਾਂ ਲਾ ਲਾ ਤੋੜੇ ਵੀ ਸਨ। ਉਦੋਂ ਉਹਨੂੰ ਇੰਜ ਲੱਗਿਆ ਸੀ ਜਿਵੇਂ ਉਹਨੇ ਸੱਚੀਂ ਤਾਰੇ ਤੋੜ ਲਏ ਹੋਣ। ਉਸ ਕਵੀਸ਼ਰਾਂ ਦੇ ਕਿੱਸੇ ਪੜ੍ਹਨ ਵਾਲਿਆਂ ਤੋਂ ਉਹ ਬੰਦ ਸੁਣੇ ਸਨ ਜਿਨ੍ਹਾਂ ਵਿੱਚ ਪ੍ਰੇਮਿਕਾਵਾਂ ਨੂੰ ਅਸਮਾਨੋਂ ਤਾਰੇ ਤੋੜ ਕੇ ਲਿਆ ਦੇਣ ਵਾਲੀਆਂ ਗੱਲਾਂ ਵੀ ਉਹਨੂੰ ਹੋਸ਼ੀਆਂ ਲੱਗਦੀਆਂ ਸਨ। ਪਰ ਜਦੋਂ ਇੰਜ ਉੱਚੀ ਭੜੀ ਉੱਤੇ ਤਿੰਨ ਤਿੰਨ ਹੱਥ ਭੜੀ ਤੋਂ ਵੀ ਉਤਾਂਹ ਮੋੜਿਆਂ ਦੇ ਸਿਰਿਆਂ ਵਾਲੇ ਡੱਕੇ ਉਹਨੇ ਤੋੜੇ ਸਨ ਤਾਂ ਸੁਤੇ ਸੁਭਾਈ ਉਹ ਭਾਨੀ ਵਾਸਤੇ ਤਾਰੇ ਤੋੜਨ ਲਈ ਰੀਝ ਗਿਆ ਸੀ। ਤਾਰੇ ਜਿਹੜੇ ਨਿਖੜਦੇ ਅਸਮਾਨ ਉੱਤੇ ਸਾਰੀ ਸਾਰੀ ਰਾਤ ਭਾਨੀ ਦੀਆਂ ਅੱਖਾਂ ਵਾਂਗ ਲਿਸ਼ਕਦੇ ਰਹਿੰਦੇ ਸਨ, ਇੱਕ ਪਲ ਵੀ ਜਿਨ੍ਹਾਂ ਦੀ ਲਿਸ਼ਕ ਮੱਧਮ ਨਹੀਂ ਸੀ ਹੁੰਦੀ, ਨਾ ਸੌਂਦੇ ਸਨ ਨਾ ਸੌਣ ਦਿੰਦੇ ਸਨ। ਪਰ ਅੱਜ ਇਹੋ ਤਾਰੇ ਉਹਨੂੰ ਹੰਝੂਆਂ ਵਾਂਗ ਲੱਗੇ। ਘਸਮੈਲੀਆਂ ਤੇ ਸੱਖਣੀਆਂ ਝਾੜ ਅੱਖਾਂ ਦੀਆਂ ਕੰਡਿਆਲੀਆਂ ਝਿਮਣੀਆਂ ਦੀਆਂ ਨੋਕਾਂ ਉੱਤੇ ਅਟਕੇ ਹੰਝੂ, ਜਿਹੜੇ ਨਾ ਡਿੱਗਦੇ ਸਨ ਨਾ ਸੁੱਕਦੇ ਸਨ, ਤੇ ਇਹਨਾਂ ਹੰਝੂਆਂ ਵਰਗੇ ਤਾਰਿਆਂ ਵੱਲ ਦੂਜੀ ਵਾਰ ਨਿਗਾਹ ਭਰ ਕੇ ਉਹ ਨਾ ਤੱਕ ਸਕਿਆ। ਮੁੜ ਨੀਵੀਂ ਪਾ ਕੇ ਤੁਰਨ ਲੱਗ ਪਿਆ।
ਖੇਤ ਅੱਪੜ ਕੇ ਉਸ ਨਿਗਾਹ ਉੱਚੀ ਕੀਤੀ ਤੇ ਆਪਣੀ ਟਾਹਲੀ ਨੂੰ ਬਿਨਾਂ ਪਰਿਵਾਰੋਂ ਪਈ ਤੱਕ ਕੇ ਉਸ ਦਾ ਸੀਤ ਨਿਕਲ ਗਿਆ। ਮੁਰਦੇ ਵਾਂਗ ਇਕੱਲਾ ਮੁੱਢ ਹੀ ਪਿਆ ਸੀ, ਬਾਕੀ ਸਾਰਾ ਵੜਾਂਗ ਤੇ ਟਾਹਣੇ ਉਹ ਚੁੱਕ ਕੇ ਲੈ ਗਏ ਸਨ। ਇੱਕ ਬਿੰਦ ਜਗਸੀਰ ਔਰਲੀ ਟਿੱਬੀ ਉੱਤੇ ਖੜੋਤਾ ਵੇਂਹਦਾ ਰਿਹਾ ਤੇ ਫੇਰ ਉਹਦਾ ਚਿੱਤ ਜਿਵੇਂ ਮਨੂਰ ਹੋ ਗਿਆ। ਚੁੱਪ ਚਪੀਤਾ ਉਹ ਅਗਾਂਹ ਤੁਰ ਪਿਆ। ਟਾਹਲੀ ਦੇ ਨੇੜੇ ਜਾ ਕੇ ਉਹਨੇ ਉਹਦੇ ਉੱਤੇ ਹੱਥ ਫੇਰਿਆ ਤੇ ਖਾਸਾ ਚਿਰ ਉਹਦੀ ਬਿਲਕ ਨੂੰ ਬਲਦਾਂ ਦੇ ਪਿੰਡੇ ਵਾਂਗ ਪਲੋਸਦਾ ਰਿਹਾ। ਫਿਰ ਉਸ ਟਾਹਲੀ ਦੇ ਉੱਤੋਂ ਦੀ ਇੱਕ ਗੇੜਾ ਦਿੱਤਾ। ਉਹਦੀਆਂ ਜੜ੍ਹਾਂ ਵਿੱਚ ਚਾਰ ਪੰਜ ਹੱਥ ਡੂੰਘਾ ਟੋਆ ਪੁੱਟਿਆ ਵੇਖ ਕੇ ਉਹਨੂੰ ਕੁਝ ਹੈਰਾਨੀ ਹੋਈ। ਬਿੰਦ ਕੁ ਉੱਥੇ ਖੜੋਤਾ ਉਹ ਟੋਏ ਨੂੰ ਵੇਂਹਦਾ ਰਿਹਾ ਤੇ ਫਿਰ ਪੂਰਾ ਗੇੜਾ ਕੱਢ ਕੇ ਆਪਣੀ ਕਣਕ ਵਿੱਚ ਜਾ ਵੜਿਆ। ਪਾਣੀ ਨਾ ਲੱਗਣ ਕਰਕੇ ਕਣਕ ਨਾ ਚੰਗੀ ਤਰ੍ਹਾਂ ਪੱਲਰੀ ਸੀ ਤੇ ਨਾ ਸੰਘਣੀ ਹੋਈ ਸੀ। ਰੁੱਖੀ ਧਰਤੀ ਉੱਤੇ ਸਰਦੇ ਮੱਚੇ ਬੂਟਿਆਂ ਵਾਂਗ ਖਲੋਤੇ ਵਿਰਲੇ ਬੂਟਿਆਂ ਨੂੰ ਮਿੱਧਦਾ ਜਗਸੀਰ ਇੰਜ ਖੇਤ ਵਿੱਚ ਗੇੜੇ ਦੇਣ ਲੱਗ ਪਿਆ ਜਿਵੇਂ ਕਰਮਾਂ ਮਾਰ-ਮਾਰ ਕੇ ਖੇਤ ਦੀ ਮਿੰਨਤੀ ਕਰਦਾ ਹੋਵੇ। ਉਹਦੇ ਠਿੱਬੇ ਕਣਕ ਦੇ ਅੱਧ ਸੁੱਕੇ ਬੂਟਿਆਂ ਨੂੰ ਅੱਕ ਟਿੱਡਿਆਂ ਵਾਂਗ ਮਿੱਧੀ ਜਾਂਦੇ ਸਨ। ਜਗਸੀਰ ਨੂੰ ਬੂਟਿਆਂ ਦੇ ਪੱਤਿਆਂ ਦੀ ਆਵਾਜ਼ ਮਾੜੀ-ਮਾੜੀ ਸੁਣਦੀ ਸੀ, ਪਰ ਇਹ ਖਿਆਲ ਅਜੇ ਤਾਈਂ ਵੀ ਜਿਵੇਂ ਬਿਲਕੁਲ ਆਇਆ ਹੀ ਨਹੀਂ ਸੀ ਕਿ ਉਹ ਆਪਣੀ ਕਣਕ ਹੀ ਮਿੱਧਦਾ ਫਿਰਦਾ ਸੀ। ਸਾਰੇ ਖੇਤ ਵਿੱਚੋਂ ਦੀ ਇੰਜ ਦੋ ਗੇੜੇ ਮਾਰ ਕੇ ਉਹ ਟਾਹਲੀ ਦੀਆਂ ਜੜ੍ਹਾਂ ਵਿੱਚ ਪੁੱਟੇ ਟੋਏ ਕੋਲ ਆ ਕੇ ਖੜੋ ਗਿਆ। ਕਬਰ ਵਰਗੇ ਟੋਏ ਦੇ ਸੱਖਣੇ ਹਨੇਰੇ ਡੂੰਘ ਵਿੱਚ ਵੇਂਹਦਿਆਂ ਉਹਨੂੰ ਥੱਲੇ ਕੁਝ ਚਿੱਟਾ-ਚਿੱਟਾ ਚਮਕਦਾ ਦਿਸਿਆ ਤੇ ਉਹ ਟੋਏ ਦੇ ਵਿੱਚ ਵੜ ਗਿਆ। ਜਦੋਂ ਉਸਨੇ ਇਹ ਚਮਤਕਾਰੀ ਚੀਜ਼ ਚੁੱਕੀ ਤਾਂ ਵੇਖਿਆ ਕਿ ਇਹ ਉਹਦੇ ਪਿਓ ਦੀ ਮੜ੍ਹੀ ਦੀ ਕਲੀ ਕੀਤੀ ਹੋਈ ਇੱਕ ਇੱਟ ਸੀ। ਇਹਨੂੰ ਹੱਥ ਵਿੱਚ ਫੜੀ ਉਹ ਕੁਝ ਚਿਰ ਗੌਰ ਨਾਲ ਵੇਂਹਦਾ ਰਿਹਾ ਤੇ ਫਿਰ ਟੋਏ ਵਿੱਚੋਂ ਬਾਹਰ ਨਿਕਲ ਆਇਆ। ਬਾਹਰ ਨਿਕਲ ਕੇ ਉਹਨੇ ਉਸ ਇੱਟ ਦੇ ਨਾਲ ਦੀਆਂ ਦੋ ਹੋਰ ਇੱਟਾਂ ਲੱਭਣ ਲਈ ਆਸੇ-ਪਾਸੇ ਵੇਖਿਆ ਤੇ ਕਈ ਇੱਟਾਂ ਪਰਲੀ ਵੱਟ ਕੋਲ ਖਿੱਲਰੀਆਂ ਦਿਸੀਆਂ। ਉਹ ਇੱਟਾਂ ਉਸਨੇ ਇਕੱਠੀਆਂ ਕਰ ਲਈਆਂ ਤੇ ਉਹਨਾਂ ਦੀ ਇਕਸਾਰ ਢੇਰੀ ਲਾ ਕੇ ਰੱਖ ਦਿੱਤੀ। ਬਿੰਦ ਦਾ ਬਿੰਦ ਉਹ ਉਹਨਾਂ ਨੂੰ ਵੱਟ ਉੱਤੇ ਬੈਠਾ ਵੇਂਹਦਾ ਰਿਹਾ। ਇੱਕ ਵਾਰੀ ਇੰਜ ਝਟਕਾ ਜਿਹਾ ਆਇਆ ਜਿਵੇਂ ਉਹਦੇ ਅੰਦਰੋਂ ਕੁਝ ਬਾਹਰ ਆਉਣ ਲੱਗਿਆ ਹੋਵੇ, ਪਰ ਫੇਰ ਤੁਰੰਤ ਹੀ ਉਹ ਮੁੜ ਗੁੰਮਸੁੰਮ ਹੋ ਗਿਆ। ਉਹਨੇ ਸਿਰੋਂ ਪੱਗ ਲਾਹੀ, ਉਹਦੇ ਲੜ ਵਿੱਚ ਇੱਟਾਂ ਬੰਨ੍ਹੀਆਂ ਤੇ ਦੂਜੇ ਲੜ ਦਾ ਇੰਨੂ ਬਣਾ ਕੇ ਸਿਰ ਉੱਤੇ ਧਰ ਲਈਆਂ। ਖੇਸ ਉਂਝ ਹੀ ਮੋਢਿਆਂ ਉੱਤੋਂ ਦੀ ਲਮਕਾ ਕੇ ਸੁੱਟ ਲਿਆ ਤੇ ਪਿੰਡ ਵੱਲ ਮੁੜ ਪਿਆ। ਪਿੰਡੋਂ ਤਿੰਨ ਚਾਰ ਖੇਤ ਬਾਹਰ ਇੱਕ ਪਾਣੀ ਲਾਉਣ ਵਾਲਾ ਪਈ ਪਈ ਭੱਜਿਆ ਆਉਂਦਾ ਸੀ। ਉਹ ਜਗਸੀਰ ਨੂੰ ਵੇਖ ਕੇ ਉਹ ਤੋਂ ਪੰਜਾਹ ਕੁ ਕਰਮਾਂ ਦੀ ਵਿੱਥ ਉੱਤੇ ਭਵੰਤਰ ਕੇ ਖੜੋ ਗਿਆ ਤੇ ਬਿੰਦ ਕੁ ਇੰਜ ਖੜੋਤਾ ਰਿਹਾ ਜਿਵੇਂ ਉਹਨੂੰ ਕਿਸੇ ਭੂਤ ਚੜੇਲ ਦਾ ਸ਼ੱਕ ਪਿਆ ਹੋਵੇ। ਮੋਢਿਆਂ ਉੱਤੋਂ ਗੋਡਿਆਂ ਤਾਈਂ ਲਮਕਦੇ ਖੇਸ ਦੇ ਪੱਲਿਆਂ ਤੇ ਸਿਰ ਉਤਲੀਆਂ ਇੱਟਾਂ ਨਾਲ ਜਗਸੀਰ ਦੀ ਸ਼ਕਲ ਸੂਰਤ ਸੱਚੀਂ ਡਰਾਉਣੀ ਲੱਗਦੀ ਸੀ। ਉਹ ਬੰਦਾ ਪਹੀ ਦੀ ਭੜੀ ਉੱਤੋਂ ਦੀ ਹੋ ਕੇ ਵਾਹਣੀ ਪੈ ਗਿਆ ਤੇ ਨਾਲੇ ਪਹੀ ਵੱਲ ਇੰਜ ਵੇਂਹਦਾ ਗਿਆ ਜਿਵੇਂ ਉਹਦਾ ਸ਼ੱਕ ਪੱਕਾ ਹੁੰਦਾ ਜਾਂਦਾ ਹੋਵੇ। ਪਰ ਜਗਸੀਰ ਨੂੰ ਇਹਦਾ ਕੋਈ ਪਤਾ ਨਹੀਂ ਸੀ ਲੱਗਿਆ। ਉਹ ਉਵੇਂ ਤੁਰਿਆ ਆਇਆ। ਉਸ ਪਿੱਛੋਂ ਹੋਰ ਕੋਈ ਬੰਦਾ ਨਾ ਮਿਲਿਆ। ਘਰ ਆ ਕੇ ਜਗਸੀਰ ਨੇ ਬਾਹਰਲੇ ਬੂਹੇ ਨੂੰ ਧੱਕਾ ਮਾਰਿਆ। ਉਹ ਖੁੱਲ੍ਹ ਗਿਆ। ਨੰਦੀ ਨੇ ਉਂਝ ਹੀ ਭੇੜ ਛੱਡਿਆ ਸੀ। ਇੱਟਾਂ ਉਹਨੇ ਵਿਹੜੇ ਦੇ ਇੱਕ ਖੂੰਜੇ ਰੱਖ ਦਿੱਤੀਆਂ ਤੇ ਆਪ ਵੀ ਬਹਿ ਗਿਆ। ਕਿੰਨਾ ਚਿਰ ਉਹ ਤੋਂ ਉੱਠਿਆ ਨਾ ਗਿਆ। ਲੱਤਾਂ ਝੂਠੀਆਂ ਪੈ ਗਈਆਂ।
ਦੋਹਾਂ ਹੱਥਾਂ ਨਾਲ ਸਿਰ ਫੜ ਕੇ ਪੈਰਾਂ ਭਾਰ ਬੈਠਾ ਉਹ ਮੁੜ-ਮੁੜ ਇੱਟਾਂ ਵੱਲ ਵੇਂਹਦਾ ਉਹਨਾਂ ਦੀ ਗਿਣਤੀ ਕਰੀ ਗਿਆ। ਇੱਟਾਂ ਕੁੱਲ ਗਿਆਰਾਂ ਸਨ। ਖਾਸੇ ਚਿਰ ਪਿੱਛੋਂ ਉੱਠ ਕੇ ਉਸ ਕੋਠੜੀ ਵੱਲ ਨਿਗਾਹ ਮਾਰੀ ਤੇ ਤਖਤਿਆਂ ਦੀਆਂ ਵਿਰਲਾਂ ਵਿੱਚੋਂ ਦੀ ਉਹਨੂੰ ਦੀਵੇ ਦਾ ਚਾਨਣ ਦਿਸਿਆ। ਫਿਰ ਨੰਦੀ ਦੀ "ਹੇ ਰਾਮ" ਦੀ ਹੌਂਕੇ ਵਰਗੀ ਆਵਾਜ਼ ਸੁਣੀ ਤੇ ਉਂਝ ਹੀ ਬਿਨਾਂ ਕਿਸੇ ਭਾਵ ਤੋਂ ਉਹਦੇ ਹੋਠਾਂ ਉੱਤੇ ਇੱਕ ਮੁਸਕਾਨ ਖਿੱਲਰ ਗਈ। ਸੱਖਣੀ, ਟਾਹਲੀਆਂ ਦੀਆਂ ਜੜ੍ਹਾਂ ਵਿੱਚ ਪੁੱਟੇ ਕਬਰ ਵਰਗੇ ਟੋਏ ਜਿਹੀ ਸੱਖਣੀ ਮੁਸਕਾਨ। ਜਗਸੀਰ ਨੇ ਖੇਸ ਲਾਹ ਕੇ ਚੌਂਕੇ ਵਾਲੀ ਕੰਧੋਲੀ ਉੱਤੇ ਧਰ ਦਿੱਤਾ ਤੇ ਬੱਠਲ ਲੈ ਕੇ ਬਾਹਰ ਨੂੰ ਤੁਰ ਪਿਆ। ਗਲੀ ਦੇ ਵਿਚਕਾਰੋਂ ਉਹਨੇ ਮਿੱਟੀ ਦਾ ਬੱਠਲ ਭਰਿਆ ਤੇ ਅੰਦਰ ਲੈ ਆਇਆ। ਤੌੜੇ ਵਿੱਚੋਂ ਪਾਣੀ ਪਾ ਕੇ ਗਾਰਾ ਬਣਾਇਆ ਤੇ ਵਿਹੜੇ ਦੇ ਛਿਪਦੇ ਵਾਲੇ ਪਾਸੇ ਵੱਲ ਦੇ ਖੂੰਜੇ ਉਹਨੇ ਇੱਟਾਂ ਦੀ ਮੜ੍ਹੀ ਉਵੇਂ ਬਣਾ ਦਿੱਤੀ ਜਿਵੇਂ ਬਾਹਰ ਟਾਹਲੀ ਹੇਠ ਬਣੀ ਹੋਈ ਸੀ। ਇੱਟਾਂ ਲਾਉਂਦਿਆਂ ਇੱਕ ਵਾਰੀ ਉਹਨੂੰ ਇੱਕੋ ਬਿੰਦ ਲਈ ਭਭੂਤੀ ਦਾ ਖਿਆਲ ਆਇਆ, ਪਰ ਆਪੇ ਹੀ ਵਿਸਰ ਗਿਆ। ਮੜ੍ਹੀ ਬਣਾ ਕੇ ਉਸ ਹੌਲੀ ਦੇਣੇ ਕੋਠੜੀ ਦਾ ਬੂਹਾ ਧੱਕ ਕੇ ਵੇਖਿਆ, ਪਰ ਅਰਲ ਲੱਗੀ ਹੋਈ ਸੀ। ਉਸ ਅਰਲ ਦਾ ਬਾਹਰਲਾ ਕੁੰਡਾ ਫੇਰਿਆ ਤਾਂ ਬੂਹਾ ਖੁੱਲ੍ਹ ਗਿਆ। ਨੰਦੀ ਮੂੰਹ ਸਿਰ ਰਜਾਈ ਵਿੱਚ ਵਲੇਟੀ ਬਿੰਦੇ ਝੱਟੇ "ਹੇ ਰਾਮ, ਹੇ ਰਾਮ" ਬੋਲੀ ਜਾਂਦੀ ਸੀ, ਪਰ ਵਿੱਚੋਂ ਛਿੜੀ ਖੰਘ ਹੇ ਰਾਮ ਦੀ ਲੜੀ ਨੂੰ ਤੋੜ ਦਿੰਦੀ ਸੀ। ਜਗਸੀਰ ਬੂਹਾ ਮਾਰ ਕੇ ਚੋਰਾਂ ਵਾਂਗ ਅੰਦਰ ਗਿਆ ਤੇ ਬਿਨਾਂ ਕੁਝ ਹੇਠ ਵਿਛਾਏ ਟੰਗਣੇ ਤੇ ਪਈ ਰਜਾਈ ਲੈ ਕੇ ਮੰਜੀ ਉੱਤੇ ਪੈ ਗਿਆ। ਪਿਛਲੀ ਰਾਤ ਤਾਈਂ ਉਹ ਸਿੱਧਣ ਸਿੱਧਾ ਪਿਆ ਛੱਤ ਵੱਲ ਝਾਕਦਾ ਰਿਹਾ। ਕਿਤੇ-ਕਿਤੇ ਉਹਨੂੰ ਬਿਜਲੀ ਦੇ ਲਿਸ਼ਕਾਰੇ ਵਰਗਾ ਖਿਆਲ ਆਉਂਦਾ, ਇਹ ਬਣ ਕੀ ਗਿਆ? ਪਰ ਨਾਲ ਦੀ ਨਾਲ ਪਾਣੀ ਉੱਤੇ ਖਿੱਚੀ ਲੀਕ ਵਾਂਗ ਸਭ ਕੁਝ ਮਿਟ ਜਾਂਦਾ। ਏਡਾ ਸੋਚਹੀਣ ਉਸ ਦਾ ਦਿਮਾਗ ਕਦੇ ਨਹੀਂ ਸੀ ਹੋਇਆ। ਉਹਨੂੰ ਆਪਣੀਆਂ ਅੱਖਾਂ ਪਾਟੀਆਂ-ਪਾਟੀਆਂ ਤੇ ਬੜੀਆਂ ਥੱਕੀਆਂ-ਥੱਕੀਆਂ ਲੱਗਦੀਆਂ ਸਨ। ਜ਼ੋਰ ਲਾ ਕੇ ਉਹ ਮੀਚਦਾ, ਪਰ ਫੇਰ ਖੁੱਲ੍ਹ ਜਾਂਦੀਆਂ। ਹੇ ਰਾਮ! ਨੰਦੀ ਦੀ ਇਹ ਆਵਾਜ਼ ਉਹਨੂੰ ਖੂਹ ਵਿੱਚੋਂ ਪਰਤੇ ਬੋਲ ਵਾਂਗ ਸੁਣਦੀ ਤੇ ਕਿਤੇ-ਕਿਤੇ ਜਿਹਦੇ ਨਾਲ ਕੁਝ ਹੋਰ ਸ਼ਬਦ ਵੀ ਸੁਣੀਂਦੇ। ਅੱਜ ਕਿੱਧਰ ਉੱਠ ਗਿਆ? ਖਬਰੇ ਉਹਨੂੰ ਕੀ ਹੁੰਦਾ ਜਾਂਦਾ, ਸੁੰਨਾ ਸੁੰਨਾ ਤੁਰਿਆ ਫਿਰਦਾ। ਹੇ ਰਾਮ, ਤੂੰ ਹੀ। ਪਰ ਜਗਸੀਰ ਦੇ ਮਨ ਵਿੱਚ ਕੋਈ ਉਤਰਾਅ ਚੜ੍ਹਾਅ ਪੈਦਾ ਨਹੀਂ ਸੀ ਹੋ ਰਿਹਾ। ਉਹਦਾ ਸਾਰਾ ਸਰੀਰ ਖੜਸੁੱਕ ਲੱਕੜ ਵਾਂਗ ਆਕੜਿਆ ਹੋਇਆ ਸੀ। ਅੱਖਾਂ ਪੱਥਰ ਦੀਆਂ ਵੱਟੀਆਂ ਵਾਂਗ ਹੋਈਆਂ ਪਈਆਂ ਸਨ। ਪਰ ਪਹਿਰ ਰਾਤ ਰਹਿੰਦਿਆਂ ਜਦੋਂ ਕੁੱਕੜ ਨੇ ਬਾਂਗ ਦਿੱਤੀ ਤਾਂ ਉਹਦੀਆਂ ਅੱਖਾਂ ਅੱਗੇ ਹਨੇਰਾ ਜਿਹਾ ਆਉਣ ਲੱਗ ਪਿਆ। ਅੱਖਾਂ ਖੁੱਲ੍ਹੀਆਂ ਸਨ, ਪਰ ਉਹਨੂੰ ਦਿਸਦਾ ਕੁਝ ਨਹੀਂ ਸੀ। ਫਿਰ ਉਹਦਾ ਸਾਰਾ ਸਰੀਰ ਮਿੱਟੀ ਹੋ ਗਿਆ। ਅੱਖਾਂ ਵੀ ਪਤਾ ਨਹੀਂ ਕਦੋਂ ਮਿਚ ਗਈਆਂ। ਜਦੋਂ ਉਹਨੂੰ ਮੁੜ ਸੁਰਤ ਆਈ ਤਾਂ ਬੜੀ ਤਕੜੀ ਧੁੱਪ ਚੜ੍ਹੀ ਹੋਈ ਸੀ ਤੇ ਨੰਦੀ ਹੱਥ ਵਿੱਚ ਡੰਗੋਰੀ ਫੜੀ ਉਹਨੂੰ ਟੋਹ-ਟੋਹ ਕੇ ਹਲੂੰਦੀ ਆਪੇ ਹੀ ਬੋਲੀ ਜਾਂਦੀ ਸੀ। ਪਤਾ ਨਹੀਂ ਕਿਹੜੇ ਵੇਲੇ ਆ ਕੇ ਪੈ ਗਿਆ। ਤੂੰ ਗਿਆ ਕਿੱਥੇ ਸੀ? ਦੱਸ ਕੇ ਤਾਂ ਜਾਇਆ ਕਰ। ਪਰ ਤੈਨੂੰ ਕਿਹੜਾ ਪਤਾ ਹੈ ਵੀ ਮਾਂ ਦੀ ਆਤਮਾ ਕਿਵੇਂ ਮੱਚਦੀ ਹੁੰਦੀ ਹੈ। ਮਾਵਾਂ ਦੇ ਦਿਲ ਮਾਵਾਂ ਨਾਲ, ਪੁੱਤ ਧੀਆਂ ਨੂੰ ਕੀ ਸਾਰ। ਜਦੋਂ ਨੰਦੀ ਇੰਜ ਬੋਲਦੀ ਬੋਲਦੀ ਵਿਹੜੇ ਵਿੱਚ ਚਲੀ ਗਈ ਤਾਂ ਜਗਸੀਰ ਉੱਠ ਕੇ ਚੁੱਪ ਕੀਤਾ ਬਾਹਰ ਨੂੰ ਤੁਰ ਗਿਆ ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਅੱਠਵਾਂ।
ਉਮੀਦ ਆ ਨਾਵਲ ਤੁਹਾਨੂੰ ਵਧੀਆ ਲੱਗ ਰਿਹਾ ਹੋਊਗਾ। ਜੇਕਰ ਨਾਵਲ ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਨਾਵਲ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।